ਅੱਜ ਅਸੀਂ ਵਾ ਬੇਗੋਵਾਲ ਵਾਰਡ ਨੰਬਰ ਗਿਆਰਾਂ ਦੇ ਵਿੱਚ ਸਾਡੇ ਪ੍ਰਧਾਨ ਬੰਟੀ ਜੀ, ਉਹਨਾਂ ਦੀ ਵਾਰਡ ਦੇ ਵਿੱਚ ਅਸੀਂ ਆਏ ਆ door to door doctor Rajkumar Chabbewal ਦੀ ਜਿਹੜੀ ਪਹਿਲੀ ਜੂਨ ਨੂੰ ਲੋਕ ਸਭਾ ਦੀ ਇਲੈਕਸ਼ਨ ਹੋ ਰਹੀ ਹੈ, ਉਸ ਦੇ ਸਬੰਧ ਦੇ ਵਿੱਚ ਅਸੀਂ ਬੇਗੋਵਾਲ ਦੇ ਵਿੱਚ ਇੱਕ ਤੋਂ ਲੈ ਕੇ ਤੇਰਾਂ ਵਾਰਡਾਂ ਤੱਕ ਅਸੀਂ ਡੋਰ ਟੂ ਡੋਰ ਕਰ ਦਿੱਤਾ ਜੀ। ਪਹਿਲਾਂ ਇੱਕ ਵਾਰਡ 'ਚ ਕੀਤਾ ਸਰਦਾਰ ਲੰਬੜਦਾਰ ਸਰਦਾਰ ਹੁੰਦਲ ਦੇ ਨਿਸ਼ਾਨ ਸਿੰਘ ਹੁੰਦਲ ਜੀ, ਦੋ ਨੰਬਰ ਵਾਰਡ ਵਿੱਚ ਦਲਜੀਤਮ ਸਿੰਘ ਮੰਡਾ ਜੀ, ਜਿਹੜੇ ਸਾਡੇ aam adami party ਦੇ ਬੇਗੋਵਾਲ ਦੇ ਪ੍ਰਭਾਰੀ ਵੀ ਹਨ, ਤੇ ਨਾਲ ਵਾਰਡ ਨੰਬਰ ਚਾਰ ਵਿੱਚ ਆਪਣੇ ਬੂਟਾ ਜੀ, ਜਿਹੜੇ ਸਾਡੇ ਬੇਗੋਵਾਲ ਦੇ ਪ੍ਰਧਾਨ ਨੇ, ਉਹਨਾਂ ਦੀ ਵਾਰਡ ਵਿੱਚ ਕੱਲੀ ਕੱਲੀ ਵਾਰਡ ਦੇ ਵਿੱਚ ਅਸੀਂ ਡੋਰ ਟੂ ਡੋਰ ਕੀਤਾ ਜੀ। ਤੇ bhagwant mann ਜੀ ਦੀਆਂ ਜਿਹੜੀਆਂ ਵਾਅਦੇ ਕੀਤੇ ਹੋਏ ਨੇ, ਉਹ ਜਿੰਨੇ ਪੂਰੇ ਹੋਏ ਨੇ ਪਬਲਿਕ ਦੇ ਨਾਲ ਹੀ ਸਾਂਝੇ ਕੀਤੇ ਨੇ ਤੇ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਜੀ।
ਕਿਹੋ ਜਿਹਾ ਹੁੰਗਾਰਾ ਮਿਲਦਾ ਜੇਕਰ ਸਰਕਾਰ ਦੀਆਂ ਗਰੰਟੀਆਂ ਦੀ ਗੱਲ ਕੀਤੀ ਜਾਵੇ ਜਾਂ ਸਰਕਾਰ ਕੇਜਰੀਵਾਲ ਜੀ ਬਾਹਰ ਆਏ?
ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਜੀ ਪਬਲਿਕ ਨੂੰ। ਇੱਕ ਦੋ ਦਿਨ ਪਹਿਲਾਂ ਹੀ ਇਦਾਂ ਹੀ ਪਬਲਿਕ ਦੇ ਵਿੱਚ ਘੁੰਮ ਰਹੇ ਸੀ ਡੋਰ ਟੂ ਡੋਰ। ਇੱਕ ਮੁੰਡਾ ਮਿਲਿਆ ਸਾਨੂੰ ਵੀ ਬਹੁਤ ਵਧੀਆ, ਕਹਿੰਦਾ ਜੀ, ਅਸੀਂ ਕਿਹਾ ਵੀ ਵੋਟ ਪਾਣੀ ਝਾੜੂ ਨੂੰ, ਤੇ ਕਹਿ ਰਿਹਾ ਯਾਰ ਮੈਂ ਤੇ ਪਹਿਲਾਂ ਹੀ ਝਾੜੂ ਦੇ ਨਾਲ ਸੀ। ਅਸੀਂ ਕਿਹਾ ਯਾਰ ਕੀ ਵਜ੍ਹਾ ਤੁਹਾਡੀ? ਤੇ ਕਹਿੰਦਾ ਯਾਰ ਮੇਰੇ ਪਰਿਵਾਰ ਨੂੰ ਦੋ ਜੋਬਾਂ ਮਿਲੀਆਂ ਨੇ, ਮੇਰੇ ਭਰਾ ਨੂੰ ਤੇ ਭਰਜਾਈ ਨੂੰ, ਤੇ ਕਹਿੰਦਾ ਅਸੀਂ ਕਿੱਦਾਂ aam adami party ਨੂੰ ਭੁੱਲ ਸਕਦੇ ਹਾਂ? ਮਤਲਬ ਕੰਮ ਕੀਤੇ ਨੇ, ਪਬਲਿਕ ਪੂਰਾ ਸਾਥ ਦੇ ਰਹੀ ਹੈ ਜੀ।
ਜੇਕਰ ਭ੍ਰਿਸ਼ਟਾਚਾਰ ਦੀ ਗੱਲ ਕੀਤੀ ਜਾਵੇ ਤੇ ਪਿਛਲੀਆਂ ਸਰਕਾਰਾਂ ਦੇ ਸਮੇਂ ਜਾਂ ਹੁਣ ਦੇ ਸਮੇਂ ਕਿਸ ਤਰ੍ਹਾਂ ਦਾ ਨਜ਼ਰ ਆ ਰਿਹਾ?
ਦੇਖੋ, ਇਹ ਭ੍ਰਿਸ਼ਟਾਚਾਰ ਨੂੰ ਤੇ ਬਹੁਤ ਜ਼ਿਆਦਾ ਨੱਥ ਪਾਈ ਜਾ ਰਹੀ ਹੈ ਤੇ ਪਾਈ ਰਹੀ, ਤੁਹਾਨੂੰ ਪਤਾ ਹੀ ਹੈ ਵੀ ਜਿੰਨਾ ਮਤਲਬ ਵੱਧ ਰਿਹਾ ਸੀ ਭ੍ਰਿਸ਼ਟਾਚਾਰ, ਉਹਦੇ ਸਬੰਧ ਦੇ ਵਿੱਚ ਹੁਣ ਬਹੁਤ ਘੱਟ ਹੈ ਤੇ ਉਹ ਆਸਤੇ ਆਸਤੇ ਹੀ ਹੋਏਗਾ।
ਕੇਜਰੀਵਾਲ ਜੀ ਬਾਹਰ ਆਏ ਆ ਔਰ ਪਾਰਟੀ ਦੇ ਵਿੱਚ ਕਿਹੋ ਜਿਹਾ ਜੋਸ਼ ਦੇਖਣ ਨੂੰ ਮਿਲ ਰਿਹਾ ਵਾ? ਕਹਿ ਲਈਏ ਜਾਂ ਮਾਨ ਸਾਹਿਬ ਵੱਲੋਂ ਜਿਹੜੀ ਅਗਵਾਈ ਕੀਤੀ ਜਾ ਰਹੀ ਹੈ Punjab ਦੀ।
ਕੇਜਰੀਵਾਲ ਕੇਜਰੀਵਾਲ ਜੀ ਬਾਹਰ ਆਏ ਨੇ, ਉਹਦੇ ਨਾਲ aam adami party ਨੂੰ ਬਹੁਤ ਜ਼ਿਆਦਾ ਹੁੰਗਾਰਾ ਮਿਲ ਰਿਹਾ ਜੀ, ਕਿਉਂਕਿ ਉਹਨਾਂ ਦੇ ਨਾਲ aam adami party ਹੋਰ ਮਜ਼ਬੂਤ ਹੋਈ ਹੈ।
ਸਰਕਾਰ ਦੀ ਕਾਰਗੁਜ਼ਾਰੀ ਲੈ ਕੇ ਕੀ ਕਹਿਣਾ ਚਾਹੋਗੇ ਜੀ?
ਸਰਕਾਰ ਦੀ ਕਾਰਗੁਜ਼ਾਰੀ ਲੈ ਕੇ ਕਹਿਣਾ ਚਾਹੁੰਦਾ ਜੀ ਕਿ ਕੰਮ ਸਾਰੇ ਹੋਈ ਜਾਂਦੇ ਨੇ। ਕੋਰਟਾਂ 'ਚ ਲਾ ਲਓ ਤੁਸੀਂ ਤੇ ਤਹਿਸੀਲਦਾਰਾਂ 'ਚ ਲਾ ਤਹਿਸੀਲਾਂ 'ਚ ਲਾ ਲਓ, ਕੋਈ ਰਜਿਸਟਰੀ ਦਾ ਪੈਸਾ ਨਹੀਂ ਲੱਗਦਾ। ਅੱਜ ਕੱਲ੍ਹ ਸਾਰੇ ਕੰਮ ਜਿੱਥੇ ਜਿੱਥੇ ਹੈਗੇ ਨੇ ਪਿੰਡ, ਉੱਥੇ ਉੱਥੇ ਹੁੰਦੇ ਪਏ ਜੀ।
ਕਿਹੋ ਜਿਹਾ ਹੁੰਗਾਰਾ ਮਿਲਦਾ ਪਿਆ ਵਾ ਲੋਕਾਂ ਵੱਲੋਂ, ਜੇ ਕਹਿ ਲਈਏ ਲੋਕ ਕਿ ਸਰਕਾਰ ਦੀ ਕਾਰਗੁਜ਼ਾਰੀ ਕਿੰਨੀ ਕੁ ਨਜ਼ਰ ਆ ਰਹੀ?
ਪਝੱਤਰ ਸਾਲ ਦੀ ਕਾਰਗੁਜ਼ਾਰੀ ਦੇ ਸਭ ਤੋਂ ਲੋਕਾਂ ਨੂੰ ਹੋਣ ਹੀ ਫਾਇਦਾ ਹੋਇਆ ਜੀ। ਅੱਜ ਤੱਕ ਕਦੀ ਕਿਸੇ ਨੇ ਇਹ ਨਹੀਂ ਸੋਚਿਆ ਕਿ ਤੁਹਾਡਾ ਕੋਈ ਕੀ ਹੈਗਾ ਹਾਲ, ਕਿਤੇ ਪੁੱਛਿਆ ਨਹੀਂ, ਕਿਛਿਆ ਨਹੀਂ।
ਔਰ ਕੀ ਕਹਿਣਾ ਚਾਹੋ, ਕੀ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦਾ ਵਾਂ ਕਿ ਸਰਕਾਰ ਅਹ ਰਾਜਕੁਮਾਰ ਡਾਕਟਰ ਅਹ ਚੱਬੇਵਾਲ ਸਾਹਿਬ ਨੂੰ ਵੋਟ ਪਾਉਣ ਤੇ ਭ- ਭਾਰੀ ਬਹੁਮਤ ਨਾਲ ਲੋਕ ਸਭਾ ਲੈ ਕੇ ਜਾਣ।
ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ ਅੱਜ ਸਰਕਾਰ ਦੀ ਕਾਰਗੁਜ਼ਾਰੀ ਲੈ ਕੇ ਔਰ Punjab ਦੇ ਵਿੱਚ ਕਿਹੋ ਜਿਹੇ ਹਾਲਾਤ ਨਜ਼ਰ ਆ ਰਹੇ?
ਹਾਲਾਤ ਬਹੁਤ ਵਧੀਆ ਨਜ਼ਰ ਆ ਰਹੇ ਨੇ ਜੀ। ਵੇਖੋ, ਜਿੱਦਾਂ ਮੰਡੀਆਂ ਚੁਕਾਈ ਏ, ਮੰਡੀ ਚੁਕਾਈ ਹੋ ਰਹੀ ਏ, ਪੈਸੇ ਜ਼ਿਮੀਂਦਾਰਾਂ ਦੇ ਖਾਤੇ ਦੋ ਤਿੰਨਾਂ ਦੇ ਵਿੱਚ ਵਿੱਚ ਆ ਰਹੇ ਨੇ ਤੇ ਬਿੱਲ ਮਾਫ ਹੋਏ ਹੋ ਬਿਲਕੁਲ ਹੋ ਗਏ ਨੇ। ਬਿੱਲ ਪਚੱਤਰ ਪਰਸੈਂਟ ਬਿੱਲ ਮਾਫ ਨੇ, ਪੱਚੀ ਪਰਸੈਂਟ ਬਿੱਲ ਆ ਰਹੇ ਨੇ ਤੇ ਸਰਕਾਰ ਵਧੀਆ ਕੰਮ ਕਰਦੀ ਪਈ ਏ ਔਰ ਕੇਜਰੀਵਾਲ ਬਾਹਰ ਆਉਣ ਨਾਲ ਜ਼ਿਆਦਾ ਜੋਸ਼ ਮਿਲਿਆ, ਪਾਰਟੀ ਬਹੁਤ ਜ਼ਿਆਦਾ ਵੱਧ ਚੜ੍ਹ ਕੇ ਹਿੱਸਾ ਕਰ- ਕੰਮ ਕਰ ਰਹੀ ਹੈ।
ਔਰ ਕੀ ਕਹਿਣਾ ਚਾਹੋਗੇ ਅੱਜ ਇਸ ਚੋਣ ਪ੍ਰਚਾਰ ਨੂੰ ਲੈ ਕੇ Punjab ਦੇ ਵਿੱਚ ਕੀ ਹਾਲਾਤ ਨਜ਼ਰ ਆ ਰਹੇ?
ਵੇਖੋ ਜੀ, ਵੱਧ ਤੋਂ ਵੱਧ ਡਾਕਟਰ ਚੱਬੇਵਾਲ ਨੂੰ ਵੋਟਾਂ ਪਾ ਕੇ ਬਹੁਤ ਬਹੁਤ ਭਾਰੀ ਵੋਟਾਂ ਜਿਤਾਓ ਉਹਨਾਂ ਨੂੰ, ਉਹਨਾਂ ਦਾ ਸਾਥ ਦਿਓ। ਘਰ ਘਰ ਆਪਾਂ ਡੋਰ ਡੋਰ ਜਾ ਕੰਮ ਕਰ ਰਹੇ ਹਾਂ ਔਰ ਲੋਕਾਂ ਨੂੰ ਪ- ਪ- ਕਰ ਰਹੇ ਵੀ ਵੋਟਾਂ ਪਾਓ।
ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ ਸਰਕਾਰ ਦੀ ਕਾਰਗੁਜ਼ਾਰੀ ਲੈ ਕੇ ਔਰ ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਸਾਰਿਆਂ ਨੂੰ ਪਤਾ ਹੈ ਕਿ ਹੁਣ ਤੱਕ ਸਰਕਾਰਾਂ ਨੇ ਕਿੰਨਾ ਲੁੱਟਿਆ ਤੇ ਕੁੱਟਿਆ, ਠੀਕ ਹੈ। aam adami party ਦੀ ਸਰਕਾਰ ਜਦੋਂ ਦੀ ਆਈ ਏ, ਇਹ ਵੱਧ ਚੜ੍ਹ ਕੇ ਕੰਮ ਕਰ ਰਹੀ ਏ। ਬਹੁਤ ਵਧੀਆ ਆਪਣੇ ਰੋਡ ਬਣਾਤੇ। ਜੇ ਆਪਾਂ ਸਿੱਖਿਆ ਦਾ ਮਨਾਰ ਦੇਖੀਏ ਤੇ ਸਕੂਲਾਂ ਦੇ ਵਾਸਤੇ ਬੜੇ ਵਧੀਆ ਕੰਮ ਕਰ ਰਹੇ ਨੇ। ਔਰ ਜੇ ਸਿਹਤ ਸਹੂਲਤਾਂ, ਉਹਦੇ ਪ੍ਰਤੀ ਵੀ ਜਿਹੜੇ ਨੇ ਮੁਹੱਲਾ ਕਲੀਨਿਕ ਖੋਲੇ ਜਾ ਰਹੇ ਨੇ।
ਕੀ ਮੈਸੇਜ ਦੇਣਾ ਚਾਹੁੰਦੇ ਲੋਕ ਸਭਾ ਚੋਣਾਂ ਤੋਂ?
ਇਹ ਕਹਿਣਾ ਚਾਹੁੰਦੇ ਆ ਵੀ ਅਹ, ਡਾਕਟਰ ਰਾਜਕੁਮਾਰ ਚੱਬੇਵਾਲ ਨੂੰ ਵੱਧ ਤੋਂ ਵੱਧ ਵੋਟਾਂ ਪਾਓ ਤੇ ਲੋਕ ਸਭਾ 'ਚ ਪਹੁੰਚਾਓ, ਤਾਂ ਜੋ ਸਾਰਿਆਂ ਨੂੰ ਸੈਂਟਰ ਦੇ ਵਿੱਚ ਆਪਣੀ ਜਿਹੜੀ ਹੈ ਉਹ ਕਾਰਗੁਜ਼ਾਰੀ ਜਿਹੜੀ ਹੈ ਵਧੀਆ ਹੋ ਸਕੇ।